ਲੈ ਦੋਸਤੋ, ਅੱਗੇ ਟਰੈਕਟਰ ਧੋਂਦੇ ਤੁਹਾਨੂੰ ਵਿਖਾਏ ਸੀ ਸਾਡੇ ਸੇਵਾਦਾਰ ਵੀਰ। ਹੁਣ ਆਹ ਗੱਡੀ ਵੀ ਜਿਹੜੀ ਹੈਗੀ ਐ, ਇਹਦੇ ਵਿੱਚ ਸਾਰੇ ਸਾਡੇ NRI ਵੀਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ, ਸਾਡੇ ਨਗਰ ਮੜਾਕ ਦੇ ਜਿੰਨੇ ਵੀ ਸਾਡੇ ਨੌਜਵਾਨ, ਬਜ਼ੁਰਗ, ਮਾਤਾਵਾਂ, ਛੋਟੇ ਛੋਟੇ ਬੱਚੇ, ਸੋ ਸਾਰਿਆਂ ਦਾ ਵੀ ਯੋਗਦਾਨ ਹੈ ਇਹਦੇ ਵਿੱਚ ਵੀ। ਇਹ ਵੀ ਸਾਡੇ NRI ਵੀਰਾਂ ਵੱਲੋਂ, ਸਾਰੇ ਨਗਰ ਵੱਲੋਂ ਸੇਵਾ ਦੇ ਵਿੱਚ ਦਾਨ ਵਜੋਂ ਸੰਘਰਸ਼ੀ ਯੋਧਿਆਂ ਨੂੰ ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ ਏਕਤਾ ਸਿੱਧੂਪੁਰ ਗੈਰ ਰਾਜਨੀਤਿਕ, ਸੋ ਇਹਦੀ ਵੀ ਸਫਾਈ ਹੋ ਰਹੀ ਹੈ, ਕਿਉਂਕਿ ਤੁਹਾਨੂੰ ਅੱਗੇ ਦੱਸਿਆ ਸੀਗਾ ਵੀ ਜਿਹੜੀ 13 ਫਰਵਰੀ ਆਉਂਦੀ ਹੈ ਤੇ ਭੱਜੀ ਆਉਂਦੀ ਹੈ 13 ਫਰਵਰੀ 2024 ਨੂੰ, ਸੋ ਦਿੱਲੀ ਦੇ ਵਿੱਚ ਮੋਰਚਾ ਲੱਗਣ ਜਾ ਰਿਹਾ। ਉਹਦੀ ਬਾਬਤ ਜਿਹੜੇ ਸੰਦਾਂ ਦੀ ਅੱਜ ਰਿਪੇਅਰ ਜਾਂ ਕੋਈ 19 21 ਹੈ, ਕਈ ਵਾਰੀ ਕੋਈ ਟਾਇਰ ਟੂਰ ਗਲੀਸ ਕਰਨੇ ਹੁੰਦੇ ਆ, ਹਨਾ, ਤੇ ਸੋ ਤੁਹਾਨੂੰ ਵਿਖਾਉਣੇ ਆ। ਇੱਧਰ ਗੱਡੀ ਦੀ ਸਾਫ਼ ਸਫਾਈਆ ਹੋ ਰਹੀ ਹੈ। ਸੋ ਸਾਡੇ ਪ੍ਰਧਾਨ ਜੀ ਵੀ ਨਾਲ ਕੱਪੜੇ ਨਾਲ ਇਹ ਵੀ ਸਫਾਈ ਕਰ ਰਹੇ ਨੇ। ਟਰੈਕਟਰ ਤਾਂ ਧੋ ਕੇ ਸਾਈਡ ਤੇ ਲਾਤਾ। ਕਿਵੇਂ ਬਾਈ, ਕਿੰਨਾ ਕੰਮ ਰਹਿ ਗਿਆ ਆਪਣਾ?
ਬਾਬਾ ਯਾਰ, ਲੱਗੂ ਅੱਧਾ ਘੰਟਾ ਹਜੇ।
ਅੱਛਾ, ਅੱਧੇ ਘੰਟੇ ਦਾ ਕੰਮ ਰਹਿ ਗਿਆ।
ਆ ਲੱਗੇ ਪਏ ਆ ਯਾਰ।
ਲਓ ਜੀ, ਲੈ ਦੋਸਤੋ, ਸੋ 13 ਤਰੀਕ ਨੂੰ ਤੁਸੀਂ ਮੰਨ ਲਓ ਵੀ ਦਿੱਲੀ ਨੂੰ ਕੂਚ ਕਰਨਾ ਹੈ।
ਠੰਡ ਵੀ ਬਹੁਤ ਲੱਗੀ।
ਸੋ ਸਾਡੇ ਨੌਜਵਾਨਾਂ ਨੂੰ, ਵੀਰਾਂ ਨੂੰ ਬੇਨਤੀ ਹੈ ਵੀ ਮੜਾਕਦਿਆਂ ਨੂੰ, ਸੋ ਤੁਸੀਂ ਪ੍ਰਧਾਨ ਜੀ ਨਾਲ ਕੰਟੈਕਟ ਕਰਕੇ ਤੇ ਆਪਣੇ ਨਾਂ ਲਿਖਾਉਣੇ ਹੈ। ਸੋ ਜਿਹਨੇ ਜਾਣਾ ਹੈ 13 ਤਰੀਕ ਨੂੰ, 13 ਫਰਵਰੀ 2024। ਸੋ ਤੁਹਾਨੂੰ ਗੱਡੀ ਇੱਧਰ ਜਿਹੜੇ NRI ਵੀਰਾਂ ਨੇ, ਇਹ ਵੀ NRI ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ ਇਹਦੇ ਵਿੱਚ ਵੀ, ਸਾਡੇ ਨਗਰ ਦਾ, ਮੜਾਕ ਦਾ, ਸਾਰੇ ਦੋਸਤਾਂ ਮਿੱਤਰਾਂ ਦਾ। ਸੋ ਸੰਘਰਸ਼ੀ ਯੋਧੇ, ਤੁਹਾਨੂੰ ਪਤਾ ਲਗਾਤਾਰ ਜਿਹੜੇ ਸੰਘਰਸ਼ ਚੱਲਦੇ ਰਹਿੰਦੇ ਆ, ਆਪਣਾ ਫਰਜ਼ ਬਣਦਾ ਸਾਰਿਆਂ ਦਾ ਯੋਗਦਾਨ ਪਾਉਣ ਦਾ, ਨਾਲ ਸੇਵਾ ਮਦਦ ਕਰਾਉਣ ਦਾ। ਸੋ ਅਸੀਂ ਹਰ ਟਾਈਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਹਾਂਜੀ ਪ੍ਰਧਾਨ ਜੀ, ਟਰੈਕਟਰ ਦਾ ਹੋ ਗਿਆ ਓਕੇ ਕੰਮ ਆਪਣਾ? ਹੋ ਗਿਆ ਓਕੇ। ਲਓ ਜੀ, ਹੁਣ ਗੱਡੀ ਦਾ ਕਿੰਨਾ ਕੁ ਰਹਿ ਗਿਆ ਬਾਈ ਜੀ? ਲਓ ਜੀ, ਸੰਦਾਂ ਦੀ ਜਿਹੜੀ ਆਪਣੀ ਸਾਰੇ ਸੰਦ ਕੰਪਲੀਟ ਹੈ, ਬਸ ਹੁਣ ਜਾਣ ਦੀਆਂ ਤਿਆਰੀਆਂ ਹੈ। ਸੋ ਸਾਰੇ ਵੀਰਾਂ ਨੂੰ, ਹੋਰ ਵੀ ਨਗਰਾਂ ਦੇ ਵਿੱਚ ਜਿੰਨੇ ਵੀ ਬੈਠੇ ਆ ਸੇਵਾ।
10 ਤਰੀਕ ਨੂੰ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਬਾਈ, ਸਾਰੇ ਜਣੇ ਨਾਲ ਜਾਣ ਦੀ ਕਿਰਪਾਲਤਾ ਕਰੋ ਸਾਰੇ ਬੰਦੇ।
ਨਹੀਂ, ਆਪਾਂ 10 ਨੂੰ ਨਾਂ ਲਿਖਾਉਣੇ ਆ ਪ੍ਰਧਾਨ ਜੀ ਨੂੰ ਕਿ?
ਆਪਾਂ 10 ਨੂੰ ਹੋਕਾ ਵੀ ਦਵਾ ਲਾਂਗੇ ਜੀ ਪਿੰਡ, ਤੇ ਆਪਾਂ 13 ਨੂੰ ਪਹੁੰਚਣਾ। ਆਪਾਂ ਨੂੰ ਜਿਵੇਂ ਸੁਨੇਹਾ ਆਊਗਾ, 10 ਜਾਂ 11 ਨੂੰ ਸੁਨੇਹਾ ਆਊਗਾ ਆਪਾਂ ਨੂੰ ਅੱਗੋਂ।
ਠੀਕ ਹੈ ਜੀ।
ਆਪਾਂ ਉਸ ਹਿਸਾਬ ਨਾਲ ਤੁਰਨਾ ਜੀ, ਪਰ ਆਪਾਂ ਸਾਰੇ ਭਰਾਵਾਂ ਨੂੰ ਕਹਿੰਦੇ ਆ ਵੀ ਇਕੱਲੇ ਅਸੀਂ ਨਹੀਂ, ਸਾਰੇ ਸਾਡੇ ਨਾਲ ਸਾਥ ਦੇਣ।
ਹਾਂਜੀ, ਵੱਧ ਤੋਂ ਵੱਧ ਇਹ ਕਹਿੰਦੇ ਵੀ ਜਿਹੜੇ ਪ੍ਰਧਾਨ ਜੀ ਸਾਡੇ ਤੇ ਇਹ ਕਹਿੰਦੇ ਵੀ ਵੱਧ ਤੋਂ ਵੱਧ ਸਾਥ ਦੇਣ ਸਾਡੇ ਨਗਰ ਦੇ ਨੌਜਵਾਨ, ਨਾਂ ਲਿਖਾਉਣ 10 ਤਰੀਕ ਨੂੰ, 13 ਤਰੀਕ ਨੂੰ ਆਪਾਂ ਦਿੱਲੀ ਪਹੁੰਚਣਾ ਹੈ। ਜਿਹੜੀਆਂ ਆਪਣੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਮਨਾਉਣ ਦੀ ਖਾਤਰ ਹੋਰ ਵੀ ਜਥੇਬੰਦੀਆਂ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ, ਜਿਵੇਂ ਤੁਸੀਂ ਵੇਖਿਆ ਹੀ ਹੈ ਜਿਹੜਾ ਅੱਗੇ ਆਹ ਨਿਕਲ ਕੇ ਹਟਿਆ ਭਾਨਾ ਸਿੱਧੂ ਦੇ ਬਾਰੇ ਵੀ, ਇੱਧਰ ਵੀ ਸਾਥ ਦਿੱਤਾ ਸਾਰਿਆਂ ਨੇ। ਸੋ ਇੱਧਰ ਵੀ ਆਪਾਂ ਵੱਧ ਤੋਂ ਵੱਧ ਸਾਥ ਦੇਣਾ ਕਿਸਾਨ ਵੀਰਾਂ ਦਾ, ਕਿਉਂਕਿ ਜੇ ਆਪਾਂ ਕਿਸਾਨੀ ਦੇ ਨਾਲ ਜੁੜੇ ਆ, ਕਿਸਾਨੀ ਨੂੰ ਜੇ ਆਪਾਂ ਬਚਾਵਾਂਗੇ ਨਾ, ਤੇ ਸਮਝ ਲਓ ਸਾਰਾ ਸਿਸਟਮ ਫੇਲ ਹੋ ਜਾਣਾ। ਹਾਂਜੀ ਪ੍ਰਧਾਨ ਜੀ, ਤੁਹਾਡੀ ਕੋਈ ਦੱਸੋ ਜੀ ਕੋਈ ਰਾਏ ਮਸ਼ਵਰਾ ਮਾੜਾ ਮੋਟਾ।
ਪਤਾ ਕੀ ਗੱਡੀ ਧੋਈ ਜਾਂਦੇ ਆ।
ਅੱਛਾ, ਗੱਡੀ ਧੋਈ ਜਾਂਦੇ ਜੀ। ਲਓ ਪ੍ਰਧਾਨ ਜੀ ਥੋੜ੍ਹਾ ਜਿਹਾ ਬੋਲਣ ਤੋਂ ਥੋੜ੍ਹਾ ਜਿਹਾ Angrej ਕਰਦੇ ਆ। ਸੋ ਨਾਲ ਇਹ ਵੀ ਸੇਵਾਦਾਰ ਆ ਬਹੁਤ ਵੱਡੇ, ਸੋ ਲਗਾਤਾਰ ਸਾਡੇ ਨਾਲ ਸੇਵਾ ਤੇ ਜੁੜੇ ਆ। ਤੇ ਲਓ ਵੀ ਦੋਸਤੋ, ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਨਾ, ਜਿੰਨੀ ਵੀ ਸ਼ੇਅਰ ਹੁੰਦੀ ਹੈ, ਕਿਉਂਕਿ ਜਥੇਬੰਦੀਆਂ ਅਲੱਗ-ਅਲੱਗ ਜਾਣਗੀਆਂ ਸਾਰੇ ਥਾਵਾਂ ਤੋਂ। ਸੋ ਆਪਣੇ ਆਪਣੇ ਸੰਦੇ ਜਿਹੜੇ ਇੱਧਰ ਤੁਹਾਨੂੰ ਟਰੈਕਟਰ ਵਿਖਾਉਣੇ ਆ, ਟਰੈਕਟਰ ਦੀ ਤਿਆਰੀ ਹੋ ਚੁੱਕੀ ਹੈ ਜਮਾਂ ਫੁੱਲ ਤਿਆਰੀ ਬਿਲਕੁਲ। ਇਹ ਵੀ ਧੋ ਕੇ ਸਾਈਡ ਤੇ ਕਰਤਾ ਦੋਸਤੋ, ਤੇ ਠੀਕ ਹੈ ਨਾ ਜੀ, ਕਿਉਂਕਿ ਸਾਫ਼ ਸਫਾਈਆ ਜ਼ਰੂਰੀ ਹੈ। ਮਿੱਟੀ ਘੱਟਾ ਸੀਗਾ ਕਾਫੀ ਲੱਗਿਆ, ਸੋ ਇਹ ਵੀ ਲੱਗਿਆ 2-3 ਘੰਟੇ ਹੋ ਗਏ ਨੌਜਵਾਨਾਂ ਨੂੰ। ਤੇ ਸੋ ਸੱਜਣੋ ਮਿੱਤਰੋ, ਵੀ ਆਪਣਾ ਫਰਜ਼ ਆ ਸਾਰਿਆਂ ਦਾ, ਤੇ ਆਪਾਂ ਸਾਰਿਆਂ ਨੇ ਦਿੱਲੀ ਨੂੰ ਕੂਚ ਕਰਨਾ ਗਾ। ਤੇ ਆ ਸਾਡੇ ਪ੍ਰਧਾਨ ਜੀ ਇੱਕ ਸਿਸਟਮ ਲੈ ਕੇ ਆਏ ਬਹੁਤ ਵਧੀਆ। ਇਹ ਮੰਨ ਲਓ ਹੈ ਤਾਂ ਚਾਈਨਾ ਮੇਡ ਹੀ, ਇਹਦੇ 'ਚ ਰੱਖ ਕੇ ਤੇ ਗੱਡੀ ਦੀ ਧੋਆ ਧਵਾਈ ਹੋ ਰਹੀ ਹੈ। ਤੇ
ਕੱਲ ਵਾਲੇ ਪਰ ਬਾਹਰ ਸਾਰਾ
ਬਾਈ ਜੀ ਆਪਣਾ ਯਾਨੀ ਕਿ ਇਕੱਠ ਕਿੰਨਾ ਕੁ ਜਾ ਰਿਹਾ?
ਇਕੱਠ ਬਹੁਤ ਜ਼ਿਆਦਾ ਜਾ ਰਿਹਾ ਬਾਈ।
ਅੱਛਾ,
ਨਵੇਂ ਯੂਥ ਨੂੰ ਬੇਨਤੀ ਹੈ ਸਾਰੇ ਵੀ ਨਵਾਂ ਯੂਥ ਨਾਲ ਵੱਧ ਤੋਂ ਵੱਧ ਜਾਵੇ।
ਹਾਂ, ਵੱਧ ਤੋਂ ਵੱਧ ਆਪਾਂ ਜੁੜੀਏ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ ਦੋਸਤੋ। ਤੁਹਾਡਾ ਸਾਰਿਆਂ ਦਾ ਧੰਨਵਾਦ, ਨਗਰ ਮੜਾਕ ਦਾ, NRI ਵੀਰਾਂ ਦਾ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨਗਰ ਦੇ ਜਿੰਨੇ ਵੀ ਸੇਵਾਦਾਰ ਵੀਰ ਹੈ, ਜਿੰਨਾ ਵੀ ਨਗਰ ਹੈ, ਸਾਰੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਕਰ ਲਓ ਤਿਆਰੀ ਸਾਰੇ ਪਿੰਡਾਂ ਨੂੰ।
ਸੋ ਸਾਰਿਆਂ ਦਾ ਤੇ ਸੋ ਜੁੜੋ, ਆਪਾਂ ਚੱਲੀਏ ਦਿੱਲੀ ਨੂੰ ਕੂਚ ਕਰੀਏ 13 ਫਰਵਰੀ ਨੂੰ। ਸੋ ਦੀ ਦਾਸ ਨੂੰ ਆਪਾਂ ਨਾਂ ਲਿਖਾਈਏ ਪ੍ਰਧਾਨ ਜੀ ਨੂੰ। ਤੇ ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।